ਸਵਾਗਤ ਹੈ। ਇਸ ਪ੍ਰੋਗਰਾਮ ਦੇ ਵਿੱਚ ਮੇਰੇ ਨਾਲ ਸੀਨੀਅਰ ਪੱਤਰਕਾਰ ਜਸਪਾਲ ਸਿੰਘ ਸਿੱਧੂ ਹਨ। ਉਹਨਾਂ ਨਾਲ ਗੱਲ ਕਰਾਂਗੇ ਕਿ ਜਿਹੜੀ ਦਿੱਲੀ ਦੀ ਸਰਕਾਰ ਆ, ਆਮ ਆਦਮੀ ਪਾਰਟੀ ਦੀ ਸਰਕਾਰ ਦੇ ਕਨਵੀਨਰ ਨੇ ਤੇ ਅਰਵਿੰਦ ਕੇਜਰੀਵਾਲ, ਉਹਨਾਂ ਨੇ ਇੱਕ ਦਿਨ ਪਹਿਲਾਂ ਕਿਹਾ, ਦਸ ਗਰੰਟੀਆਂ ਦਿੱਤੀਆਂ ਦੇਸ਼ ਦੇ ਲੋਕਾਂ ਨੂੰ ਵੀ ਆਹ ਜੇ ਸਾਡੀ ਜਿਹੜੀ ਹੈ ਇੰਡੀਆ ਅਲਾਇੰਸ ਦੀ ਸਰਕਾਰ ਬਣੀ ਤਾਂ ਦਸ ਗਰੰਟੀਆਂ ਅਸੀਂ ਪੂਰੀਆਂ ਕਰਾਂਗੇ। ਤੇ ਇਸੇ ਤਰੀਕੇ ਦਾ ਜਿਹੜਾ ਕਾਂਗਰਸ ਪਾਰਟੀ ਨੇ ਮੈਨੀਫੈਸਟੋ ਕੀਤਾ, ਉਹਨਾਂ ਨੇ ਵੀ ਸਾਰੀਆਂ ਗੱਲਾਂ ਪਹਿਲਾਂ ਹੀ ਇਹ ਮਹੀਨਾ ਡੇਢ ਮਹੀਨਾ ਉਹਨਾਂ ਨੇ ਉਹ ਪ੍ਰਚਾਰ ਦੇ ਆ ਰਹੇ ਆ। ਸੋ ਇਹਨਾਂ ਦੇ ਵਿੱਚ ਸਿੱਧੂ ਸਾਹਿਬ ਕੀ ਸਮਾਨਤਾਵਾਂ ਨੇ, ਕੀ ਵਖਰੇਵੇਂ ਨੇ, ਇਹਦੇ ਬਾਰੇ ਤੁਸੀਂ ਸਾਡੇ ਦਰਸ਼ਕਾਂ ਨਾਲ ਆਪਣੀ ਗੱਲ ਜਿਹੜੀ ਸਾਂਝੀ ਕਰੋ।
ਹਾਂਜੀ, ਸਭ ਤੋਂ ਪਹਿਲੀ ਗੱਲ ਤਾਂ ਇਹ ਵੀ ਜਿਹੜਾ ਇੰਡੀਆ ਗੱਠਜੋੜ ਦੇ ਵਿੱਚ ਕਾਂਗਰਸ ਨੇ ਖਾਸ ਕਰਕੇ ਜਿਹੜੇ ਮਸਲੇ ਲਏ ਆ, ਉਹ ਤਕਰੀਬਨ ਇਹਨੇ ਉਹਨਾਂ ਨੂੰ ਜਾਂ ਤਾਂ ਡਿਲੂਟ ਕਰਤਾ ਜਾਂ ਉਹਨਾਂ ਨੂੰ ਪਾਸੇ ਕੱਢਤਾ ਤੇ ਜਾਂ ਉਹਨਾਂ ਦੇ ਉੱਤੇ ਗੱਲ ਇਸ ਕਿਸਮ ਦੀ ਕੀਤੀ ਹੈ ਵੀ ਉਹ ਪਤਾ ਨਹੀਂ ਲੱਗ ਰਿਹਾ। ਜਿਵੇਂ ਫਰਜ਼ ਕੀਤਾ ਵੀ ਬਿਲਕੁਲ ਕਲੀਅਰ ਲੈਵਲ ਉੱਤੇ ਰਾਹੁਲ ਗਾਂਧੀ ਦਾ ਜਿਹੜਾ ਪ੍ਰੋਗਰਾਮ ਦਿੱਤਾ ਹੋਇਆ ਮੈਨੀਫੈਸਟੋ ਦਾ, ਉਹਦੇ ਚ ਹੈ ਵੀ ਨੱਬੇ ਪਰਸੈਂਟ ਨੱਬੇ ਪਰਸੈਂਟ ਆਬਾਦੀ ਵਰਸਸ ਦਸ ਪਰਸੈਂਟ ਆਬਾਦੀ, ਤੇ ਨੱਬੇ ਪਰਸੈਂਟ ਲੋਕਾਂ ਲਈ ਗੱਲ ਕਰਾਂਗੇ। ਇਹ ਜਿਹੜਾ ਸੋਸ਼ਲ ਜਸਟਿਸ ਦਾ ਮਸਲਾ ਹੈ, ਇਕਨੋਮਿਕ ਜਸਟਿਸ ਦਾ ਮਸਲਾ ਹੈ, ਉਹ ਇਹਦੇ ਚ ਬਿਲਕੁਲ ਕੇਜਰੀਵਾਲ ਨੇ ਨਹੀਂ ਕਿਹਾ। ਕੇਜਰੀਵਾਲ ਨੇ ਠੀਕ ਹੈ ਜੀਐਸਟੀ ਬੰਦ ਕਰਾਂਗੇ, ਜੀਐਸਟੀ ਚੇਂਜ ਕਰਾਂਗੇ, ਬਿਲਕੁਲ
ਨਹੀਂ ਨਹੀਂ ਜੀ, ਜੀਐਸਟੀ ਨੂੰ ਰੈਸ਼ਨਲਾਈਜ਼ ਕਰਾਂਗੇ।
ਰੈਸ਼ਨਲਾਈਜ਼ ਕਰਾਂਗੇ। ਚਲੋ ਇਹਨੇ ਰੈਸ਼ਨਲਾਈਜ਼ ਸਭ ਜਾਣ ਕੇ ਵਰਤਤਾ, ਰੈਸ਼ਨਲਾਈਜ਼ ਦਾ ਮਤਲਬ ਨਹੀਂ ਸੀ ਉਹਦੇ ਤੱਕ ਹੈ ਵੀ ਇੱਕ ਜੀਐਸਟੀ ਹੋਊ ਬਾਕੀ ਸਾਰੀ ਬੰਦ ਕਰਾਂਗੇ। ਹੁਣ ਤਾਂ ਕਲੀਅਰ ਲੈਵਲ ਤੇ ਕਿਹਾ। ਨੌਕਰੀਆਂ ਦੇ ਬਾਰੇ ਬਿਲਕੁਲ ਕਲੀਅਰ ਨਹੀਂ ਲਿਖਿਆ ਉਸ ਕਿਸਮ ਦਾ ਵੀ ਕਿਵੇਂ ਦੇਵਾਂਗੇ। ਜਿਹੜਾ ਦਿੱਲੀ ਸਰਕਾਰ ਦੇ ਵਿੱਚ ਬੈਕਲੌਗ ਪਿਆ ਜਾਂ ਜਿਹੜੀਆਂ ਵੀ ਪੰਜਾਬ ਸਰਕਾਰ ਵਿੱਚ ਬੈਕਲੌਗ ਪਿਆ, ਅਸੀਂ ਇਮੀਡੀਏਟਲੀ ਪੂਰਾ ਕਰਾਂਗੇ, ਇਹ ਗੱਲ ਨਹੀਂ ਕੀਤੀ ਉਹਨੇ। ਇਹਨੇ ਤਾਂ ਕੀਤਾ ਵੀ ਬੈਕਲੌਗ ਦੇ ਵਿੱਚ ਸਿੱਧੀਆਂ ਸਿੱਧੀਆਂ ਹੀ ਨੌਕਰੀਆਂ ਪਈਆਂ, ਦੇਸ਼ ਲੈਵਲ ਤੇ ਸਰਕਾਰ ਆ ਗਈ ਤਾਂ ਅਸੀਂ ਸਾਰੀਆਂ ਨੌਕਰੀਆਂ ਦੇਵਾਂਗੇ, ਜਿਹੜਾ ਜਿਨ੍ਹਾਂ ਨੇ ਆਲਰੇਡੀ ਆਲਰੇਡੀ ਜਿਨ੍ਹਾਂ ਦਾ ਪ੍ਰੋਸੈਸ ਹੋ ਚੁੱਕਿਆ ਤੇ ਨੌਕਰੀਆਂ ਭਰੀਆਂ ਨਹੀਂ, ਖਾਲੀ ਥਾਵਾਂ ਪਈਆਂ, ਤੇ ਉਹਨਾਂ ਦੀ ਕਿੱਡੀ ਵੱਡੀ ਗਿਣਤੀ ਪਈ ਆ ਉਨੱਤੀ ਲੱਖ ਦੇ ਨੇੜੇ ਤੇ, ਤੇ ਉਹ ਸਾਰਾ ਕੁਝ ਇਹਨੇ ਨਹੀਂ ਉਸ ਤੋਂ ਪਾਸੇ ਵੱਟਿਆ। ਦੂਸਰਾ, ਇਹ ਕਨਸਟੀਟਿਊਸ਼ਨ ਨੂੰ ਬਚਾਵਾਂਗੇ ਕੋਈ ਗੱਲ ਨਹੀਂ, ਕਿਉਂਕਿ ਇਹ ਦਲਿਤਾਂ ਦੀ ਗੱਲ ਹੈ, ਇਹ ਇਹ ਹਿੰਦੂਤਵ ਦੀ ਗੱਲ ਹੈ ਨਹੀਂ, ਇਹ ਤੋਂ ਪਾਸੇ ਦੀ ਗੱਲ ਹੈ। ਇਸ ਕਰਕੇ ਇਹ ਹਿੰਦੂਤਵ ਵਾਲੀ ਬੋਲੀ ਜ਼ਿਆਦੇ ਬੋਲਿਆ। ਆਉਣ ਸਾਰ ਹੀ ਇਹਨੇ ਕਿਹਾ ਵੀ ਮੈਂ ਨਿਕਲਣ ਸਾਰ ਜੇਲ੍ਹ ਚੋਂ ਬਾਹਰ ਆਉਣ ਸਾਰ ਮੈਂ ਸਿੱਧਾ ਹਿੰਦੂ ਹਨੂਮਾਨ ਮੰਦਿਰ ਗਿਆ। ਜਿਹੜੀ ਹਾਈਲਾਈਟ ਇਹਨੇ ਜਿਹੜੇ ਕੀਤੀ ਆ, ਉਹ ਉਹ ਜਿਹੜਾ ਹਿੰਦੂਤਵ ਵਾਲਾ ਪੁਆਇੰਟ ਆ ਉਹਨੂੰ ਜ਼ਿਆਦਾ ਹਾਈਲਾਈਟ ਕਰਦਾ ਤੁਸੀਂ, ਤੇ ਇਸ ਕਰਕੇ ਇਹਨੇ ਇਸੇ ਕਰਕੇ ਇਹਨੇ ਵੀ ਡੈਮੋਕ੍ਰੇਸੀ ਨੂੰ ਬਚਾਓ, ਤੇ ਬਚਾਉਣ ਦੀ ਕੋਈ ਗੱਲ ਨਹੀਂ ਕੀਤੀ। ਡੈਮੋਕ੍ਰੇਸੀ ਬਚਾਉਣ ਦੇ ਵਿੱਚ ਵੱਡਾ ਇਸ਼ੂ ਤਾਂ ਇਹ ਹੈ ਵੀ ਨੱਬੇ ਪਰਸੈਂਟ ਲੋਕਾਂ ਦੀ ਗੱਲ ਕਰੋ, ਨੱਬੇ ਪਰਸੈਂਟ ਵਿੱਚ ਫਿਰ ਮੁਸਲਮਾਨ ਵੀ ਆਉਂਦੇ, ਮਿਨੋਰਟੀਆਂ ਵੀ ਆਉਂਦੀਆਂ, ਤੇ ਜਾਂ ਮਤਲਬ ਕਿ ਇਹ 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 ਮਸਲਾ ਹੀ ਨਹੀਂ ਆਉਂਦਾ ਵੀ ਮਿਨੋਰਟੀ ਮੈਜੋਰਿਟੀ ਜਾਂ ਧਰਮ ਦਾ ਗੱਲ ਹੀ ਨਹੀਂ ਆਉਂਦੀ। ਇਸ ਕਰਕੇ ਇਹ ਮਸਲਾ ਇਹਨੇ ਇਸ ਤਰੀਕੇ ਨਾਲ ਲਿਆ ਹੀ ਨਹੀਂਗਾ। ਦੋਨੋਂ ਮੇਨ ਇਸ਼ੂ ਨਹੀਂ ਨਹੀਂ ਚੱਕੇ ਨੇ, ਟੱਚ ਨਹੀਂ ਕੀਤੇ। ਹੁਣ ਇੱਕ ਚਾਈਨਾ ਦਾ ਜਿਹੜਾ ਹੈ ਵੀ ਚਾਈਨਾ ਦਾ ਤਾਂ ਸਿੱਧੇ ਲੈਵਲ ਉੱਤੇ ਇੰਡੀਆ ਨੇ ਲਿਆ ਹੀ ਨਹੀਂ, ਇੰਡੀਆ ਗਠਬੰਧਨ ਨੇ ਨਹੀਂ ਲਿਆ, ਕਾਂਗਰਸ ਪਾਰਟੀ ਨੇ ਨਹੀਂ ਲਿਆ। ਉਹ ਕਿਹਾ ਵੀ ਹਾਂ ਇਹ ਮੰਨਦਾ ਨਹੀਂਗਾ, ਤੇ ਉੱਥੇ ਉਹਨਾਂ ਨੇ ਕਾਫੀ ਅੰਦਰ ਤੱਕ ਆ ਗਏ ਆ, ਵਾਪਸ ਛਡਾਵਾਂਗੇ। ਇਹ ਸਾਰੀ ਹਿੰਦੂਤਵ ਏਜੰਡੇ ਦੀ ਗੱਲਬਾਤ ਹੈ। ਫਿਰ ਇਸਨੇ ਉਸੇ ਤਰੀਕੇ ਨਾਲ ਜਿਵੇਂ ਆਪਾਂ ਕਿਹਾ ਜਾਂਦਾ ਵੀ ਇਹ ਬੀਜੇਪੀ ਦੀ ਬੀ ਟੀਮ ਹੈ, ਉਸੇ ਤਰੀਕੇ ਨਾਲ ਹਿੰਦੂਤਵ ਦਾ ਏਜੰਡਾ ਕਰਨ ਲਈ ਜਾਂ ਨੈਸ਼ਨਲਿਜ਼ਮ ਜਾਂ ਅਲਟਰਾ ਨੈਸ਼ਨਲਿਜ਼ਮ ਭਰਨ ਲਈ ਐਤਕੀ ਪਾਕਿਸਤਾਨ ਨਹੀਂ ਕਿਹਾ ਤਾਂ ਚਾਈਨਾ ਕਹਿਤਾ। ਤਾਂ ਗੱਲ ਇੱਕੋ ਹੀ ਹੈ ਵੀ ਕੱਲ ਜਿਹੜੀ ਬੀਜੇਪੀ ਹੈ ਜਾਂ ਮੋਦੀ ਹੈ, ਮੋਦੀ ਕਰਦਾ ਗੱਲ ਹਮੇਸ਼ਾ ਪਾਕਿਸਤਾਨ ਦੀ, ਪਾਕਿਸਤਾਨ ਦੇ ਨਾਲ ਦੀ, ਚਾਈਨਾ ਦੀ ਨਹੀਂ ਕਰਦਾ। ਇਹਨੇ ਜਾਣ ਕੇ ਪਾਕਿਸਤਾਨ ਛੱਡ ਕੇ ਵੀ ਉਹਦੀ ਗੱਲ ਛੱਡ ਦਿਆ, ਦੂਜੇ ਪਾਸੇ ਕੀਤੀ। ਦੂਜਾ ਇਹ ਫਜ਼ੂਲ ਗੱਲਾਂ ਬਹੁਤ ਖੜੀਆਂ ਕੀਤੀਆਂ ਇਹਨੇ ਨਿਕਲਣ ਸਾਰ ਵੀ ਜੀ ਦੇਖੋ ਪਝੱਤਰ।
ਨਹੀਂ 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 ਜਸਪਾਲ ਜੀ, ਕੁਝ ਗੱਲਾਂ ਤਾਂ ਜੈਨੂਅਨ, ਜਿਵੇਂ ਨਾ ਕਿ ਵੀ ਅਸੀਂ ਅਗਨੀਵੀਰ ਖਤਮ ਕਰ ਦਿਆਂਗੇ। ਅਗਨੀਵੀਰ ਕਾਂਗਰਸ ਵੀ ਕਹਿੰਦੀ ਹੈ ਵੀ ਅਸੀਂ ਅਗਨੀਵੀਰ ਖਤਮ ਕਰਾਂਗੇ ਤੇ ਰੈਗੂਲਰ ਜਿਹੜੀ ਆ ਪਰਮਾਨੈਂਟ ਜੌਬ ਜਿਹੜੇ ਆ ਫੌਜੀਆਂ ਨੂੰ ਦਵਾਂਗੇ। ਇਹ ਇਹ ਇਹਨੇ ਵੀ ਕਿਹਾ, ਇਹ ਉਹਨੇ ਵੀ ਕਿਹਾ। ਫਿਰ ਹਾਂ, ਫਿਰ ਫਿਰ ਇਹਨੇ ਕਿਹਾ, ਉਹਦੇ ਤੋਂ ਵੱਖ ਹੋ ਕਿਹਾ ਵੀ ਅਸੀਂ ਜਿਹੜੇ ਆ ਦੇਸ਼ ਦੇ ਜਿਹੜੇ ਗਰੀਬ ਜਨਤਾ ਉਹਨੂੰ ਮੁਫਤ ਬਿਜਲੀ ਦੇਵਾਂਗੇ, ਬੱਚਿਆਂ ਦੀ ਮੁਫਤ ਪੜ੍ਹਾਈ ਦਾ ਪ੍ਰਬੰਧ ਕਰਾਂਗੇ।
ਹਾਂ, ਇਹ ਤਾਂ ਠੀਕ ਹੈ, ਅਗਨੀਵੇਸ਼ ਵਾਲਾ ਤਾਂ ਕਿਹਾ।
ਮੇਰੇ ਖਿਆਲ ਬੱਚਿਆਂ ਦੀ ਮੁਫਤ ਪੜ੍ਹਾਈ ਦਾ ਪਹਿਲਾਂ ਹੀ ਸਾਡੇ ਦੇਸ਼ 'ਚ ਪ੍ਰਬੰਧ ਹੈਗਾ, ਜਿਹੜਾ ਰਾਈਟ ਟੂ ਐਜੂਕੇਸ਼ਨ ਉਹਦੇ ਤਹਿਤ ਹੈਗਾ। ਤੇ ਕੁਝ ਮਤਲਬ ਕਈ ਸਿਮਿਲੈਰਿਟੀਜ਼ ਹੈਗੀਆਂ।
ਵੇਖੋ, ਬਿਲਕੁਲ ਨਹੀਂ ਹੈ। ਰਾਈਟ ਟੂ ਐਜੂਕੇਸ਼ਨ ਦਾ ਫਰਕ ਹੋਰ ਹੈ, ਮੁਫਤ ਪੜ੍ਹਾਈ ਦੇਣ ਦਾ ਵਰਕ ਫਰਕ ਹੋਰ ਹੈ। ਤੁਸੀਂ ਰਾਸ਼ਨ ਦੇਣ ਦਾ ਮਤਲਬ ਹੋਰ ਹੈ, ਰਾਸ਼ਨ ਨੂੰ ਕਮਾਉਣ ਜੋਗੇ ਲੋਕ ਬਣਾਉਣ ਦਾ ਮਤਲਬ ਹੋਰ ਹੈ। ਇਸ ਕਰਕੇ ਇਹ ਗਰੰਟੀਆਂ ਦੇ ਕੇ ਲੋਕਾਂ ਨੂੰ ਉਸੇ ਲੈਵਲ ਤੇ ਰੱਖਣ ਦਾ ਜਿਹੜਾ ਪ੍ਰੋਸੈਸ ਹੈ, ਜਿਹੜਾ ਕਾਂਗਰਸ ਦਾ ਮੈਨੀਫੈਸਟੋ ਤਾਂ ਟੋਟਲ ਇੱਕ ਪੈਟਰਨ, ਇੱਕ ਸਮਾਜ ਦੀ ਵਿਵਸਥਾ ਨੂੰ ਚੇਂਜ ਕਰਦਾ। ਇਹ ਤਾਂ ਤੁਸੀਂ ਗਰੰਟੀਆਂ ਨਾਲ ਹੀ ਅਸੀਂ ਪੈਸੇ ਦੇਵਾਂਗੇ, ਅਸੀਂ ਬਿਜਲੀ ਤਿੰਨ ਸੌ ਯੂਨਿਟ ਜਿਵੇਂ ਪੰਜਾਬ 'ਚ ਕਰਤੇ, ਅਸੀਂ ਸਾਰਿਆਂ ਨੂੰ ਮੁਫਤ ਬਿਜਲੀ ਦੇਵਾਂਗੇ। ਇਹ ਜਿਹੜੀ ਮੁਫਤ ਵਾਲੀ ਪ੍ਰਕਿਰਿਆ, ਇਹ ਲੋਕਾਂ ਦੀ ਲੋਕਾਂ ਨੂੰ ਇੰਪਾਵਰਮੈਂਟ ਨਹੀਂ ਕਰਦਾ, ਲੋਕਾਂ ਨੂੰ ਲੋਕਾਂ ਨੂੰ ਮਤਲਬ ਕਿ ਵੀ ਇੱਕ ਝਾਂਸੇ ਤੇ ਲਾਲਚ ਦੇ ਕੇ ਤੇ ਇੱਕ ਵੋਟ ਖਿੱਚਣ ਵਾਲਾ ਇੱਕ ਪਰਪੰਚ ਆ ਜਾਂ ਲੋਲੀਪੌਪ ਹੈ ਸਾਰੇ। ਇਹ ਨਹੀਂ ਹੈ। ਸਵਾਲ ਹੈ ਵੀ ਲੋਕਾਂ ਨੂੰ ਇੰਪਾਵਰ ਕਰਨ ਦਾ ਮਤਲਬ ਲੋਕਾਂ ਨੂੰ ਪੈਸੇ ਕਮਾਉਣ ਦੇ ਜਾਂ ਸਵੈਮਾਨ ਦੀ ਜ਼ਿੰਦਗੀ ਜਾਂ ਡਿਗਨਿਟੀ ਦੀ ਜ਼ਿੰਦਗੀ ਜਿਉਣ ਦਾ ਦੇ ਕਾਬਲ ਬਣਾਉਣਾ। ਉਹਦੇ ਲਈ ਸਾਰਾ ਸਟਰਕਚਰ ਤੇ ਵਿਵਸਥਾ ਚੇਂਜ ਕਰਨੀ ਪੈਂਦੀ ਹੈ, ਜਿਹੜਾ ਇਕਨੋਮਿਕ ਸਟਰਕਚਰ ਹੈ ਉਹਦੀ ਗੱਲ ਨਹੀਂ ਬੇਸਿਕ ਕਰਦਾ। ਹਾਂ, ਹੁਣ ਅਗਨੀਵੀਰ ਨਾਲ ਤਾਂ ਅਗਨੀਵੀਰ ਤਾਂ ਨੌਕਰੀ ਦਾ ਮਸਲਾ ਬੇਸਿਕ ਉਹ ਵੀ ਹੈਗਾ ਮਸਲਾ ਵੀ ਜੇ ਫਰਜ਼ ਕੀਤਾ ਬੰਦੇ ਬੰਦੇ ਡਿਗਨਿਟੀ ਨਾਲ ਜਾ ਕੇ ਉੱਥੇ ਨੌਕਰੀ ਕਰਦੇ ਆ, ਤੁਸੀਂ ਖਤਰਾ ਨਹੀਂ ਹੈ, ਤੁਸੀਂ ਰੈਗੂਲਰ ਜੌਬ ਕਰ ਰਹੇ ਹੋ ਤਾਂ ਤੁਹਾਡੀ ਓਨੀ ਡਿਗਨਿਟੀ ਤੇ ਰਿਸਪੈਕਟੇਬਿਲਟੀ ਵੀ ਮਿਲਦੀ ਹੈ, ਤੇ ਅਗਨੀਵੀਰ ਨੂੰ ਨਹੀਂ ਮਿਲਦੀ। ਚਾਰ ਸਾਲਾਂ ਬਾਅਦ ਜਦੋਂ ਟ੍ਰੇਨਡ ਹੁੰਦਾ ਉਦੋਂ ਵਾਪਸ ਆ ਜਾਂਦੇ ਆ। ਜਾਂ ਜਿਵੇਂ ਹੁਣ ਹੋਇਆ ਪੰਜਾਬ ਦੇ ਵਿੱਚ ਕਈ ਥਾਈਂ ਹੋਇਆ ਵੀ ਜਦੋਂ ਅਗਨੀਵੀਰ ਹਜੇ ਜਾ ਕੇ ਛੇ ਸੱਤ ਮਹੀਨੇ ਉਹਨੇ ਜੌਬ ਹੀ ਕੀਤੀ ਹੈ, ਇੰਨੇ ਇੰਨੇ ਕਿਸੇ ਨਾ ਕਿਸੇ ਦੁਰਘਟਨਾ ਜਾਂ ਕਿਸੇ ਬਾਰਡਰ ਤੇ ਕਿਸੇ ਲੜਾਈ ਦਾ ਸ਼ਿਕਾਰ ਹੋ ਗਏ, ਤਾਂ ਉਹ ਬੰਦਿਆਂ ਦੇ ਇੱਥੇ ਇੱਥੇ ਬੰਦਿਆਂ ਦੇ ਜਨਾਜ਼ੇ ਇੱਥੇ ਪਹੁੰਚ ਜਾਂਦੇ ਆ ਪੰਜਾਬ, ਉਹ ਅਗਨੀਵੀਰ ਬੰਦਿਆਂ ਦੇ ਹੀ ਸੱਤ ਅੱਠ ਮਹੀਨਿਆਂ ਬਾਅਦ ਉਹ। ਤੇ ਇਹ ਜਿਹੜਾ ਸਾਰਾ ਕੁਛ ਹੈ, ਇਹ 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 ਤਾਂ ਗੱਲ ਮੰਨੀ ਵੀ ਇਹ ਹਟਾਉਣਾ ਪਊਗਾ, ਅਗਨੀਵੀਰ ਦੇ ਵਿਰੁੱਧ ਤਾਂ ਸਾਰੇ ਹੋ ਰਹੇ ਆ, ਪਰ ਬੇਸਿਕ ਇਸ਼ੂ ਜਿਹੜਾ ਦੋਨਾਂ 'ਚ ਫਰਕ ਹੈ, ਉਹ ਜਿਹੜੀ ਜਿਹੜੀ ਕਿਸੇ ਧਾਰਮਿਕ ਲੈਵਲ ਤੇ ਫਿਰਕਾ ਪ੍ਰਸਤੀ ਲੈਵਲ ਤੇ ਵੰਡ ਕੇ ਜਿਹੜੀ ਸਿਆਸਤ ਕਰਦਾ ਮੋਦੀ ਗਵਰਨਮੈਂਟ ਕਰ ਰਹੀ ਹੈ ਜਾਂ ਬੀਜੇਪੀ ਕਰ ਰਹੀ ਹੈ ਜਾਂ ਮੋਦੀ ਕਰ ਰਿਹਾ, ਇਹ ਵੀ ਉਸੇ ਲੈਵਲ ਤਰਜ਼ ਉੱਤੇ ਹੀ ਕਰਨਾ ਚਾਹੁੰਦਾ। ਜਿਵੇਂ ਹੁਣ ਚਾਈਨਾ ਵਾਲੀ ਵੀ ਇਹ ਪੂਰਾ ਅਲਟਰਾ ਨੈਸ਼ਨਲਿਜ਼ਮ ਖੜਾ ਕਰਨਾ ਚਾਹੁੰਦਾ, ਉਹ ਪਾਕਿਸਤਾਨ ਦਾ ਕਰਦੇ ਸੀ ਬੀਜੇਪੀ ਵਾਲੇ, ਉਹ ਇੱਧਰ ਕਰਦਾ। ਤੇ ਇਸੇ ਤਰੀਕੇ ਨਾਲ ਇਹ ਮੈਂ ਪਹਿਲਾਂ ਇਹ ਗੱਲ ਨੂੰ ਬੜੇ ਜ਼ੋਰ ਸ਼ੋਰ ਨਾਲ ਜ਼ਿਆਦਾ, ਕੌਣ ਕਹਿੰਦਾ ਵੀ ਇਹਨੂੰ ਹਨੂ ਮੰਦਰ ਹਨੂਮਾਨ ਮੰਦਰ ਨਾ ਜਾਵੇ, ਹਨੂਮਾਨ ਮੰਦਰ ਜਾ ਕੇ ਉਹਦਾ ਪ੍ਰਾਪੋਗੰਡਾ ਕਰਨਾ ਆਪਣੇ ਆਪ 'ਚ ਵੱਡੀ ਗੱਲ ਹੈ, ਜਾਂ ਇਹ ਕਹਿਣਾ ਵੀ ਅਗਲੇ ਪਝੱਤਰ ਅਗਲੇ ਪਝੱਤਰ ਸਾਲਾਂ ਦਾ ਮੋਦੀ ਹੋਣ ਵਾਲਾ, ਇਹਨਾਂ ਦੇ ਆਪ ਦੇ ਅਸੂਲ ਹੈ ਵੀ ਪਝੱਤਰ ਸਾਲਾਂ ਬਾਅਦ ਤਾਂ ਇਹਨਾਂ ਨੂੰ ਹੋਰ ਚੁਣਨਾ ਪਊ। ਇਹਨਾਂ ਨੇ ਮੁਰਲੀ ਮਨੋਹਰ ਜੋਸ਼ੀ, ਅਡਵਾਨੀ ਤੇ ਕਿੰਨੇ ਬੰਦੇ ਪਝੱਤਰ ਸਾਲ ਦੇ ਹੋਏ ਸੀ, ਉਹਨਾਂ ਨੂੰ ਪਾਰਟੀ ਤੋਂ ਬਾਹਰ ਦਾ ਰਸਤਾ ਦਿਖਾਤਾ। ਵੀ ਉਹ ਹੁਣ ਨਾ ਦਿਖਾਉਣਗੇ ਕੀ ਗਰੰਟੀ, ਉਹ ਤਾਂ ਉਹਨਾਂ ਦਾ ਆਪਣਾ ਹੈ, ਆਪਣਾ ਜੇ ਡਿਕਟੇਟਰ ਲੈਵਲ ਤੇ ਕਬਜ਼ਾ ਕਰਨਾ ਚਾਹੁੰਦਾ ਤਾਂ ਕਰੀ ਰੱਖੂਗਾ। ਤੇ ਇਹੋ ਜਿਹੀਆਂ ਗੱਲਾਂ ਵੀ ਇਹ ਤੁਸੀਂ ਇਹ ਹੁਣ ਅਮਿਤ ਸ਼ਾਹ ਲਈ ਵੋਟਾਂ ਮੰਗ ਰਹੇ ਇਹਦੀਆਂ ਤਾਂ ਕੋਈ ਗੱਲ ਨਹੀਂ, ਇਹ ਜਿਹੜੀਆਂ ਸਾਰੀਆਂ ਪਰਸਨੈਲਿਟੀਆਂ ਤੇ ਗੱਲ ਜ਼ਿਆਦਾ ਕਰਨੀ ਹੈ। ਜਦੋਂ ਰਾਹੁਲ ਪਰਸਨੈਲਿਟੀ ਦੀ ਗੱਲ ਕਰਦਾ, ਰਾਹੁਲ ਰਾਹੁਲ ਕਰਦਾ ਮੋਦੀ ਦੀ ਗੱਲ, ਉਹਦੇ ਪਿੱਛੇ ਸਾਰੀ ਇਕਨੋਮਿਕ ਵਿਵਸਥਾ ਨਾਲ ਜੋੜ ਕੇ ਗੱਲ ਕਰਦਾ, ਇਕੱਲੇ ਨਾਲ ਨਹੀਂ ਕਰਦਾ। ਉਹ ਉਹਨੂੰ ਮੋਦੀ ਕਹਿ ਕੇ ਨਹੀਂ ਕਰਦਾ, ਮੋਦੀ ਨਾਲ ਜਿਹੜੀਆਂ ਜੁੜੀਆਂ ਹੋਈਆਂ ਗੱਲਾਂ, ਜਾਂ ਮੋਦੀ ਨੇ ਜੇ ਅਰਥ ਵਿਵਸਥਾ ਬਦਲਤੀ ਹੈ ਜਾਂ ਦੇਸ਼ ਦੇ ਵਿੱਚ ਬੇਰੁਜ਼ਗਾਰੀ ਤੇ ਹੋਰ ਸਾਰਾ ਮਾਹੌਲ ਸਾਰਾ ਖੜਾ ਕੀਤਾ, ਕੋਵਿਡ ਸ਼ੀਲਡ ਵਰਗੇ ਪੈਸਿਆਂ 'ਚ ਲੈ ਆਇਆ, ਲੋਕਾਂ ਨੂੰ ਕੋਵਿਡ ਦੇ ਦਿਨਾਂ ਵਿੱਚ ਤੰਗ ਕੀਤਾ, ਇਹ ਸਾਰਾ ਕੁਝ ਉਹ ਜੋੜ ਕੇ ਲਿਆਉਂਦਾ। ਇੱਥੇ ਹੀ ਫਰਕ ਹੈ ਦੋਨਾਂ ਦੇ ਵਿੱਚ। ਇਹ ਇਹ ਸਾਰੀਆਂ ਗਰੰਟੀ, ਇਹ ਸਾਰੇ ਸੁਪਰਫੀਸ਼ੀਅਲ ਤੇ ਉੱਪਰਲੀ ਸਤ੍ਹਾ ਦੀ ਗੱਲ ਬਹੁਤੀ ਕੇਜਰੀਵਾਲ ਕਰ ਰਿਹਾ, ਤੇ ਇਹ ਇਸੇ ਕਰਕੇ ਇਹਦਾ ਫਰਕ ਦੋਨਾਂ 'ਚ ਹੈਗਾ। ਜੀਐਸਟੀ ਰੈਸ਼ਨਲਾਈਜ਼ ਕਰਾਂਗੇ, ਉਹਨਾਂ ਨੇ ਤਾਂ ਬਕਾਇਦਾ ਕਹਿ ਰੱਖਿਆ ਵੀ ਇੰਨਾ ਇੱਕ ਦੀ ਰੈਸ਼ ਹੋਊਗੀ ਅਠਾਰਾਂ ਸਤਾਰਾਂ ਪਰਸੈਂਟ ਜਿਹੜੀ ਹੈ ਇੱਕੋ ਹੋਊਗਾ, ਜੀਐਸਟੀ ਜ਼ਿਆਦਾ ਨਹੀਂ ਹੋਏਗੀ ਕਿਸੇ ਵੀ ਲੈਵਲ ਤੇ। ਔਰ ਨੌਕਰੀਆਂ ਸਾਰੀਆਂ ਅਸੀਂ ਭਰਾਂਗੇ, ਉਹਨਾਂ ਨੂੰ ਓਪਨ ਕਿਹਾ ਹੋਇਆ। ਤੇ ਐਜੂਕੇਸ਼ਨ ਸਿਸਟਮ ਦਾ ਰਾਈਟ ਟੂ ਐਜੂਕੇਸ਼ਨ ਦਾ ਮਤਲਬ ਤੁਹਾਡਾ ਹੱਕ ਹੈ, ਗਰੰਟੀ ਨਹੀਂ।
ਹਸਪੀਟਲ ਤੇ ਹੈਲਥ ਦੀ ਗਾਰੰਟੀ ਨਹੀਂ, ਤੁਹਾਡਾ ਹੱਕ ਹੈ, ਰਾਈਟ ਹੈ, ਦੋਨਾਂ 'ਚ ਫਰਕ ਹੈ। ਇਹ ਜਿਹੜਾ ਗਾਰੰਟੀਆਂ ਵਾਲਾ ਪ੍ਰੋਸੈਸ ਚੱਲਿਆ, ਇਹ ਅਨਡੈਮੋਕ੍ਰੈਟਿਕ ਹੈ, ਗੈਰ ਲੋਕਤੰਤਰੀ ਗੱਲਬਾਤ ਹੈ ਜਿਹੜੀ ਇਹਨੇ ਇਸ ਨੇ ਕੇਜਰੀਵਾਲ ਨੇ ਸ਼ੁਰੂ ਕੀਤੀ ਹੋਈ ਹੈ। ਉਹ ਉਹਨਾਂ ਦੀ ਬੋਲੀ ਦੇ ਵਿੱਚ, ਕਾਂਗਰਸ ਦੀ ਬੋਲੀ ਵਿੱਚ ਇਹ ਸ਼ਬਦ ਨਹੀਂ ਦੇਖੋਗੇ ਜਿਹੜੇ ਕਿ ਇਹਦੀ ਬੋਲੀ ਵਿੱਚ, ਇਹਦੀ ਸਿਆਸੀ ਏਜੰਡੇ ਵਿੱਚ ਆ ਰਹੇ ਆ।
ਇੱਕ
ਹਾਂਜੀ,
ਜਸਪਾਲ ਜੀ, ਇੱਕ ਗੱਲ ਜਿਹੜੀ ਮਤਲਬ ਜਿਹੜੇ ਕਿਸਾਨਾਂ ਦੇ ਮਾਮਲੇ ਤੇ ਇਹਨਾਂ ਵੀ ਕਿਹਾ ਵੀ ਅਸੀਂ ਜਿਹੜਾ ਉਹਨਾਂ ਨੂੰ ਐਮਐਸਪੀ ਦੀ ਗਾਰੰਟੀ ਦੇਵਾਂਗੇ, ਉਹ ਕਾਂਗਰਸ ਨੇ ਵੀ ਕਿਹਾ ਐਮਐਸਪੀ ਦੀ ਗਾਰੰਟੀ ਅਸੀਂ ਦੇਵਾਂਗੇ, ਕਰਜ਼ੇ ਦੀ ਗੱਲ ਵੀ ਕੀਤੀ ਹੈ। ਮਤਲਬ ਇਹ ਗੱਲਾਂ ਕਾਫੀ ਸਿਮਿਲੈਰਿਟੀਜ਼ ਹੈਗੀਆਂ। ਮਤਲਬ ਇੱਕ ਦੂਜਾ ਇਹ ਗੱਲ ਵੀ ਜਿਹੜੀਆਂ ਹੁਣ ਚੋਣਾਂ ਹੋਣੀਆਂ, ਇਹਨਾਂ ਦੀ ਪਾਰਟੀ ਪੰਜਾਬ ਦੀਆਂ ਤੇ ਤੇਰਾਂ ਲੜ ਰਹੀ, ਦਿੱਲੀ ਦੇ ਵਿੱਚ ਚਾਰ ਲੜ ਰਹੀ ਹੈ, ਹਰਿਆਣੇ ਦੇ ਵਿੱਚ ਇੱਕ ਲੜ ਰਹੀ ਹੈ। ਗਰੰਟੀਆਂ ਤਾਂ ਪੂਰੇ ਦੇਸ਼ ਲਈ ਕੀਤੀਆਂ ਜਾ ਰਹੀਆਂ ਤੇ ਬਾਕੀ ਥਾਵਾਂ ਤੇ ਬਹੁਤੇ ਥਾਵਾਂ ਤੇ ਚੋਣਾਂ ਹੋ ਗਈਆਂ, ਜਾਂ ਹੁਣ ਜਿਹੜੇ ਚੌਥੇ ਗੇੜ ਦੀਆਂ ਵੋਟਾਂ ਅੱਜ ਪੈ ਗਈਆਂ, ਉਹ ਤੋਂ ਬਾਅਦ ਪੰਜ, ਛੇ ਤੇ ਸੱਤ ਤਕਰੀਬਨ ਡੇਢ ਸੌ ਸੀਟਾਂ ਰਹਿ ਜਾਣਗੀਆਂ। ਉਸ ਦੌਰ ਦੇ ਵਿੱਚ ਜਿਹੜੀਆਂ ਗਰੰਟੀਆਂ ਉਹਨਾਂ ਦਾ ਕੀ ਮੀਨਿੰਗ ਹੈ?
ਦੇਖੋ ਫਿਰ ਹਜੇ ਫਿਰ ਮੈਂ ਦੁਬਾਰਾ ਉਸੇ ਗੱਲ ਨੂੰ ਦੁਹਰਾਉਣਾ, ਜਿਹੜੇ ਗਰੰਟੀ ਦਾ ਮੀਨਿੰਗ ਹੈ, ਦੇਖੋ ਐਮਐਸਪੀ ਨੂੰ ਲੀਗਲਾਈਜ਼ ਕੀਤਾ ਜਾਊਗਾ, ਇਹ ਇੱਕ ਆਪਣੇ ਆਪ ਦੀ ਇੱਕ ਕਮਿਟਮੈਂਟ ਹੈ। ਗਰੰਟੀ ਦਿੱਤੀ ਜਾਊ ਐਮਐਸਪੀ ਦੀ, ਇਹਦੇ ਵਿੱਚ ਇਹਦਾ ਕੋਈ ਮੀਨਿੰਗ ਨਹੀਂ, ਇਹਦਾ ਕੋਈ ਇਹ ਗੋਲ ਮੋਲ ਗੱਲਬਾਤ ਹੈ। ਇੱਥੇ ਪੰਜਾਬ 'ਚ ਦੋ ਸਾਲ ਹੋ ਗਏ ਸਰਕਾਰ ਆਈ, ਦੋ ਸਾਲ ਤੋਂ ਉੱਤੇ ਹੋ ਗਏ, ਤੇ ਗਰੰਟੀਆਂ ਕਹਿ ਕੇ ਕਿਹੜੀਆਂ ਗਰੰਟੀਆਂ ਪੂਰੀਆਂ ਕਰਤੀਆਂ? ਕਿਹੜੀਆਂ ਔਰਤਾਂ ਨੂੰ ਅਸੀਂ ਪੈਸੇ ਦੇਵਾਂਗੇ? ਇਹ ਗਰੰਟੀਆਂ ਲੈਵਲ ਤੇ ਨਹੀਂ ਚੱਲਦਾ ਹੁੰਦਾ। ਸਵਾਲ ਹੈ ਵੀ ਅਸੀਂ ਐਂ ਲੀਗਲਾਈਜ਼ ਕਰਨਾ ਹੈ, ਇਹ ਕਮਿਟਮੈਂਟ ਹੈ ਸਾਰੀ, ਵੀ ਇਹਦੇ 'ਚ ਅਸੀਂ ਕਾਨੂੰਨੀ ਤਬਦੀਲੀ ਕਰਨੀ ਹੈ, ਅਸੀਂ ਇਸੇ ਇਹਨਾਂ ਦੇ ਕਰਜ਼ੇ ਇਸ ਤਰੀਕੇ ਨਾਲ ਮਾਫ ਕਰਨੇ ਆ। ਇਹ ਆ ਸਿੱਧੀ ਸਿੱਧੀ ਲੈਵਲ ਦੀ ਗੱਲਬਾਤ। ਗਰੰਟੀਆਂ ਵਾਲੀ ਗੱਲ ਜਿਹੜੀ ਹੈ, ਇਹ ਗਰੰਟੀਆਂ ਦੇ ਕੇ ਤੇ ਤੁਸੀਂ ਉਹਦੇ ਉੱਤੇ ਕੋਈ ਕਮਿਟਮੈਂਟ ਨਹੀਂ, ਵਾਅਦਾ ਨਹੀਂ। ਇੱਥੇ ਪੰਜਾਬ ਦੇ ਵਿੱਚ ਵੀ ਇਹੀ ਆ, ਤੁਹਾਡੇ ਸਾਹਮਣੇ ਆ। ਗਰੰਟੀਆਂ ਸ਼ਬਦ ਕਿਹਾ ਸੀ, ਉਹਦੇ ਚੋਂ ਇੱਕੋ ਗਰੰਟੀ ਪੂਰੀ ਹੋਈ ਹੈ, ਉਹ ਤਿੰਨ ਸੌ, ਦੋ ਸੌ, ਦੋ ਸੌ ਪਹਿਲਾਂ ਵੀ ਦੋ ਸੌ ਯੂਨਿਟ ਪਹਿਲਾਂ ਮਾਫ ਸੀਗਾ, ਇਹਨੇ ਤਿੰਨ ਸੌ ਕਰਤੇ। ਪੇਸ਼ ਐਂ ਕਰ ਰਿਹਾ ਵੀ ਤਿੰਨ ਸੌ ਇਸੇ ਨੇ ਪਹਿਲੀ ਵਾਰ ਕੀਤੇ ਹੋਣ, ਦੋ ਸੌ ਯੂਨਿਟ ਪਹਿਲਾਂ ਹੀ ਮਾਫ ਸੀਗੇ। ਤੇ ਇਸ ਕਰਕੇ ਗਰੰਟੀਆਂ ਦਾ ਸ਼ਬਦ ਹੈ ਹੀ ਆਪਣੇ ਆਪ 'ਚ ਨੌਨ ਇਹ ਮਤਲਬ ਕਿ ਵੀ ਇੱਕ ਪੈਟਰਨਾਈਜ਼ ਕਰਨ ਦਾ ਦੀ ਗੱਲਬਾਤ ਹੈ। ਇਹਦੇ 'ਚ ਪਾਰਟੀਸਪੇਟਰੀ ਡੈਮੋਕ੍ਰੇਸੀ ਜਿਹਦੇ 'ਚ ਸਾਰੇ ਬੰਦੇ ਹਿੱਸੇਦਾਰ ਤੇ ਭਾਗੀਦਾਰ ਹੁੰਦੇ ਆ, ਉਹ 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 ਉਸ ਵਿਵਸਥਾ ਦੀ, ਉਸ ਲੋਕਤੰਤਰ ਵਿਵਸਥਾ ਦੀ ਬੋਲੀ ਨਹੀਂ ਹੈ ਇਹ ਗਰੰਟੀਆਂ। ਇਸ ਕਰਕੇ ਗਰੰਟੀਆਂ ਕਾਂਗਰਸ ਕੋਲੇ ਤੁਸੀਂ ਦੇਖੋ ਕਦੇ ਗਰੰਟੀ ਸ਼ਬਦ ਨਹੀਂ ਆਉਂਦਾ, ਮੋਦੀ ਕੋਲੇ ਗਰੰਟੀ ਆਉਂਦਾ ਔਰ ਕੇਜਰੀਵਾਲ ਕੋਲੇ ਗਰੰਟੀ ਆਉਂਦਾ। ਉੱਥੇ ਤਾਂ ਉਹਨਾਂ ਨੇ ਹੋਰ ਵੀ ਕਮਾਲ ਕੀਤੀ ਆ ਵੀ ਮੋਦੀ ਦੀਆਂ ਗਰੰਟੀਆਂ, ਉਹਨਾਂ ਦਾ ਮੈਨੀਫੈਸਟੋ ਇਸ ਲੈਵਲ ਤੇ ਚੱਲਦਾ, ਗਰੰਟੀਆਂ ਮੋਦੀ ਦੀਆਂ ਗਰੰਟੀਆਂ, ਮੋਦੀ ਦੀਆਂ ਗਰੰਟੀਆਂ।
ਹਾਂਜੀ ਹਾਂਜੀ
ਇਹ ਡਿਕਟੇਟਰਸ਼ਿਪ ਵਾਲਾ, ਵਨ ਮੈਨ ਰੂਲ ਵਾਲਾ ਇਹ ਸਾਰੀ ਲੈਂਗੁਏਜ ਹੈ। ਇਹ ਲੈਂਗੁਏਜ ਕੋਈ ਡੈਮੋਕ੍ਰੇਸੀ ਵਾਲੀ ਲੈਂਗੁਏਜ ਹੀ ਹੈ ਨਹੀਂ ਆਪਣੇ ਆਪ ਵਿੱਚ।
ਅੱਛਾ ਇਹ ਜਸਪਾਲ ਜੀ,
ਇਸ ਕਰਕੇ ਇਹਨਾਂ ਦੇ ਬੇਸਿਕ ਤੁਸੀਂ ਤੁਸੀਂ ਬਿਟਵੀਨ ਦੀ ਲਾਈਨ ਕਦੇ ਦੇਖੋ, ਇਹਨਾਂ ਦੀ ਦੋਨਾਂ ਦੀ ਬੋਲੀ ਵਿੱਚ, ਏਜੰਡੇ ਵਿੱਚ, ਭਾਸ਼ਣਾਂ ਵਿੱਚ, ਉਹਦੇ ਵਿੱਚ ਸਾਰਾ ਗੋਲ-ਮੋਲ ਗੱਲਾਂ ਹੁੰਦੀਆਂ, ਫਰਕ ਹੈ ਸਾਰਾ। ਜੋ ਕਾਂਗਰਸ ਕਹਿੰਦੀ ਆ ਫਰਕ ਹੈ, ਕੇਜਰੀਵਾਲ ਜੋ ਕਹਿੰਦਾ ਫਰਕ ਹੈ। ਕੇਜਰੀਵਾਲ ਭਾਵੁਕ ਲੈਵਲ ਦੀ, ਸਤਾ ਲੈਵਲ ਦੀਆਂ ਗੱਲਾਂ ਤੇ ਕਰਦਾ, ਉਹ ਜਿਹੜੀ ਕਾਂਗਰਸ ਦਾ ਮੈਨੀਫੈਸਟੋ ਤੇ ਕਲੀਅਰ ਕੱਟ ਕਰਦਾ ਵੀ ਨੱਬੇ ਵਰਸਸ ਦਸ ਦਸ ਪਰਸੈਂਟ ਆਬਾਦੀ, ਇਹਦੀ ਇਹ ਹੈ, ਸਿੱਧੀ ਸਿੱਧੀ ਗੱਲ ਕਰਦਾ। ਇਸ ਕਰਕੇ ਜੇ ਅੱਜ ਦੇ ਯੁੱਗ ਦੇ ਵਿੱਚ ਕੋਈ ਸੋਸ਼ਲਿਸਟਿਕ, ਅੱਜ ਦੇ ਕਿਸੇ ਵੀ ਕੰਟਰੀ ਦੇ ਵਿੱਚ ਕੋਈ ਸੋਸ਼ਲਿਸਟਿਕ ਏਜੰਡਾ, ਵੈਲਫੇਅਰ ਸਟੇਟ ਤੋਂ ਵੀ ਅਗਲਾ ਸੋਸ਼ਲਿਸਟਿਕ ਸਟੇਟ ਵਾਲਾ ਏਜੰਡਾ, ਤਾਂ ਉਹ ਉਹਦੇ ਉਹ ਕਾਂਗਰਸ ਦਾ ਮੈਨੀਫੈਸਟੋ ਹੈ। ਇਹਦੇ ਤਾਂ ਨੇੜੇ ਤੇੜੇ ਵੀ ਨਹੀਂ ਜਾ ਸਕਦਾ ਕੇਜਰੀਵਾਲ, ਤਾਂ ਉਹਦੇ ਬਿਲਕੁਲ ਨਹੀਂ ਹੈ। ਇਹ ਠੀਕ ਹੈ, ਉਹ ਉਹ ਇਹ ਇਹ ਉਹਦੀ ਗੱਲ ਠੀਕ ਹੈ, ਉਹਦਾ ਆਪਣਾ ਪਰਸਨਲ ਮਾਮਲਾ ਵੀ ਮੈਂ ਪੰਜਾਬ ਨੂੰ, ਦਿੱਲੀ ਨੂੰ ਮੈਂ ਪੂਰਨ ਸਟੇਟ ਬਣਾਉਂਗਾ, ਠੀਕ ਹੈ, ਪੂਰਨ ਸਟੇਟ ਬਣਾਵੇ ਪੰਜਾਬ, ਇਹ ਠੀਕ ਹੈ।
ਅੱਛਾ
ਦਿੱਲੀ ਬਾਰੇ, ਪੰਜਾਬ ਬਾਰੇ ਕਿਉਂ ਨਹੀਂ ਕਹਿੰਦਾ ਵੀ ਉਹਨੂੰ ਪੂਰਨ ਸਟੇਟ ਬਣਾਇਆ ਜਾਊਗਾ? ਜਿਹਦਾ ਇੱਥੇ ਕੋਈ ਵੀ ਪੰਜਾਬ ਦਾ ਕੋਈ ਵੀ ਲੀਡਰ ਇਸ ਕਿਸਮ ਦਾ ਏਜੰਡਾ ਲੈ ਕੇ ਨਹੀਂ ਆਇਆ ਵੀ ਇਹਦੇ ਚ ਜਿਹੜਾ ਸੱਤਰ, ਉਨਾਸੀ ਤੇ ਅੱਸੀ ਧਾਰਾਵਾਂ ਇਹ ਕੱਢੀਆਂ ਜਾਣਗੀਆਂ ਤੇ ਪੂਰਨ ਸਟੇਟ ਇਹਨੂੰ ਪੰਜਾਬ ਨੂੰ ਹੀ ਬਣਾਇਆ ਜਾਊਗਾ। ਇਹ ਪੂਰਨ ਸਟੇਟ ਨਹੀਂ ਆ। ਜਿਹੜੀਆਂ ਆਹ ਆਰਟੀਕਲ ਇਹਦੇ ਰੀਆਰਗੇਨਾਈਜੇਸ਼ਨ ਐਕਟ ਉੱਨੀ ਸੌ ਛਿਆਹਠ ਚ ਪਾਤੇ ਆ, ਉਹਦੇ ਨਾਲ ਸਾਰਾ ਇਹਨਾਂ ਦਾ ਦੂਜੀਆਂ ਸਟੇਟਾਂ ਦੀ ਵਿੱਚ ਕਿਤੇ ਵੀ ਨਹੀਂ ਹੈ। ਬਾਕੀ ਜਿਹੜੇ ਰਿਸੋਰਸਸ ਦੀ ਵੰਡਣ ਦੀ ਜਿਹੜੀ ਤਾਕਤ ਹੈ, ਅਥਾਰਟੀ ਹੈ, ਉਹ ਸੈਂਟਰ ਕੋਲ ਚਲੀ ਗਈ। ਬਾਕੀ ਜੇ ਕਿਤੇ ਦੂਜੀਆਂ ਸਟੇਟਾਂ ਦੇ ਵਿੱਚ ਹੁੰਦਾ, ਫਰਜ਼ ਕੀਤਾ ਵੀ ਉੱਥੇ ਕਵੇਰੀ ਦਾ ਰੌਲਾ ਪਿਆ ਸਾਊਥ ਦੇ ਵਿੱਚ, ਨਾਲ ਲੱਗਦੀਆਂ ਜਿੰਨੀਆਂ ਸਟੇਟਾਂ ਉਹਨਾਂ ਦਾ ਹੀ ਟ੍ਰਿਬਿਊਨਲ ਬਣ ਕੇ ਉਹਦੇ ਤੇ ਫੈਸਲਾ ਕਰੂਗਾ। ਇੱਥੇ ਸੈਂਟਰ ਕਰਦਾ। ਇਸ ਕਰਕੇ ਹਰਿਆਣਾ ਤੇ ਪੰਜਾਬ ਦੇ ਵਿੱਚ ਪਾਣੀ ਦੇ ਰੌਲੇ ਨੂੰ ਸੈਂਟਰ ਕਰਦਾ, ਕਿਉਂਕਿ ਨਾ ਪੰਜਾਬ ਪੰਜਾਬ ਇੱਥੇ ਪੂਰਨ ਸਟੇਟ ਹੈ ਤੇ ਨਾ ਇੱਥੇ ਹਰਿਆਣਾ ਪੂਰਨ ਸਟੇਟ ਹੈ। ਦੋਨਾਂ ਦੇ ਵਿੱਚ ਜਿਹੜੀ ਵੰਡ ਹੋਈ ਆ, ਉਹਦੇ ਵਿੱਚ ਇੱਕ ਬਾਂਦਰ ਵਾਂਗੂ ਵਿਚਾਲੇ ਬੈਠਾ ਸਟੇਟ ਹੈ, ਉਹ ਦੋਨਾਂ ਨੂੰ ਦੋਨਾਂ ਦੇ ਪਾਸਿਓਂ ਆਪਦੀ ਮਰਜ਼ੀ ਨਾਲ ਟੁਕੜੇ ਟੁਕੜੇ ਕੱਢ ਰਿਹਾ ਹੈਗਾ ਸਾਰਾ ਕੁਝ। ਇਸ ਕਰਕੇ ਦੋਨੇ ਸਟੇਟਸ ਦੇ ਵਿੱਚ ਇਹ ਏਜੰਡਾ ਕਿਉਂ ਨਹੀਂ ਲੈ ਕੇ ਆਉਂਦਾ? ਇਹ ਪੰਜਾਬ ਵਿੱਚ ਤਾਂ ਰਾਜ ਕਰਦਾ ਤੇ ਕੇਜਰੀਵਾਲ ਰਾਜ ਕਰ ਰਿਹਾ, ਆਮ ਆਦਮੀ ਪਾਰਟੀ ਹੈ।
ਅੱਛਾ, ਇੱਕ ਇੱਕ ਇਹ ਦੱਸੋ, ਇਹਦੇ ਨਾਲ ਇੰਡੀਆ ਗੱਠਜੋੜ ਦੇ ਵਿੱਚ ਕੋਈ ਕਨਫਲਿਕਟ ਵੀ ਆ ਸਕਦੀ ਹੈ, ਕੋਈ ਟਕਰਾਅ ਦੀ ਸਥਿਤੀ ਵੀ ਆ ਸਕਦੀ ਹੈ?
ਹਾਂਜੀ, ਇਹ ਲੋਕ ਕਿਹਾ ਜਾਂਦਾ ਜਿਹੜੀ ਬੋਲੀ ਇਹ ਬੋਲਣ ਲੱਗ ਪਿਆ, ਉਹ ਲੋਕ ਤਾਂ ਸ਼ੱਕ ਕਰਦੇ ਆ, ਜਿਹਦੇ ਤੇ ਬਹੁਤ ਚੈਨਲਾਂ ਤੇ ਅੱਜ ਕੱਲ੍ਹ ਯੂਟਿਊਬਰ ਸਾਰੇ ਇਸ ਗੱਲ ਤੇ ਸ਼ੱਕ, ਸੀਨੀਅਰ ਜਿਹੜੇ ਯੂਟਿਊਬਰ ਆ ਉਹ ਇਸ ਕਮੈਂਟ ਕਰ ਰਹੇ ਆ ਵੀ ਇਹਦੇ ਨਾਲ ਤਾਂ ਇਹ ਬੋਲੀ ਇਹਨੇ ਬਦਲਤੀ, ਮੁਹਾਵਰਾ ਹੀ ਬਦਲਤਾ, ਜਿਹੜਾ ਕਿ ਸਾਊਥ ਦੇ ਵੀ ਕਿਸੇ ਕਿਸੇ ਲੀਡਰ ਨੇ ਨਹੀਂ, ਜਿਹੜਾ ਪਾਰਟਨਰ ਆ ਇੰਡੀਆ ਗਠਜੋੜ ਨਾਲ, ਕਿਸੇ ਨੇ ਨਹੀਂ ਕੀਤਾ, ਨਾ ਕਿਤੇ ਨਾ ਕਿਤੇ ਬਿਹਾਰ ਵਾਲਿਆਂ ਨੇ ਕੀਤਾ ਤੇ ਹੋਰ ਕਿਸੇ ਨੇ ਨਹੀਂ ਕੀਤਾ, ਜਿਹੜਾ ਇਹ ਨਹੀਂ ਆ ਕੇ ਹੁਣ ਸਰ ਬਦਲਤਾ। ਇਹ ਸਾਰੀ ਜਿਹੜੀ ਬੋਲੀ ਆ, ਲੈਂਗੁਏਜ ਹੈ, ਉਹ ਸੌਫਟ ਹਿੰਦੂਤਵਾ ਵਾਲੀ ਇਹਦੀ ਹੈ ਸਾਰੀ, ਜਿਹੜੀ ਇਹਨੇ ਇਹ ਵਰਤਦਾ ਹੈਗਾ, ਕੇਜਰੀਵਾਲ ਵਰਤਦਾ, ਜਾਂ ਜਿਸ ਤਰੀਕੇ ਨਾਲ ਚੀਫ ਮਿਨਿਸਟਰ ਸਾਰਾ ਕੁਝ ਕਰਦਾ ਫਿਰਦਾ ਭਗਵੰਤ ਮਾਨ ਇਹਦੇ ਨਾਲ ਜੁੜ ਕੇ, ਉਹ ਵੀ ਕੋਈ ਸੋਲਿਡ ਪੋਲੀਟੀਕਲ ਗੱਲਬਾਤ ਨਹੀਂ ਹੈ, ਉਹ ਵੀ ਡਰਾਮੇਬਾਜ਼ੀ ਤੇ ਨਾਟਕਬਾਜ਼ੀ ਉੱਤੇ ਸਾਰਾ ਕੰਮ ਕਰਦਾ। ਇਹ ਵੀ ਇਸੇ ਤਰੀਕੇ ਨਾਲ ਕੌਣ ਬਣੇਗਾ ਪ੍ਰਾਈਮ ਮਿਨਿਸਟਰ, ਇਹ ਤੋਂ ਬਾਅਦ ਇਸ ਇਹ ਕੋਈ ਇਸ਼ੂ ਹੈ ਬੀਜੇਪੀ ਦਾ? ਕੋਈ ਏ ਬੀ ਸੀ ਡੀ ਕੋਈ ਬਣ ਜੇ, ਸਵਾਲ ਤਾਂ ਜੇ ਬੀਜੇਪੀ ਕੋਲੇ ਸੱਤਾ ਆਉਂਦੀ ਹੈ, ਕਿਸੇ ਨੂੰ ਵੀ ਬਣਾ ਸਕਦੇ, ਮੋਦੀ ਬਣੇ ਨਾ ਬਣੇ ਇਹਦੇ 'ਚ ਕੀ ਫਰਕ ਹੈ? ਉਹਨਾਂ ਦੀਆਂ ਪਾਲਿਸੀਆਂ 'ਚ ਕੋਈ ਪ੍ਰੋਗਰਾਮ ਨਹੀਂ ਆਊ, ਉਹਨਾਂ ਦੀ ਹਿੰਦੂਤਵਾ ਦੀ ਜਿਹੜੀ ਏਜੰਡਾ ਹੈ ਉਹਦੇ 'ਚ ਕੋਈ ਫਰਕ ਨਹੀਂ ਆਊਗਾ ਜੇ ਵੀ ਜੇ ਬੀਜੇਪੀ ਪਾਵਰ 'ਚ ਆਉਂਦੀ ਹੈ। ਪਰ ਬੇਸਿਕ ਇਸ਼ੂ ਤਾਂ ਸਿਆਸੀ ਹੈ, ਇਸ ਕਰਕੇ ਸਿਆਸੀ ਨੂੰ ਛੱਡ ਕੇ ਇਹ ਪ੍ਰਾਈਮ ਮਿਨਿਸਟਰ ਉੱਤੇ ਫੋਕਸ ਕਰਦਾ। ਇਹਦੇ ਨਾਲ ਕੋਈ ਇਹ ਪੋਲੀਟੀਕਲ ਨਹੀਂ ਹੈ, ਇਹ ਤਿਲਕਣਬਾਜ਼ੀ ਦਾ ਦਾ ਏਜੰਡਾ ਹੈ ਜਿਹੜਾ ਕਿ ਇਹ ਕੇਜਰੀਵਾਲ ਪੇਸ਼ ਕਰ ਰਿਹਾ। ਹਾਂ, ਕੁਝ ਗੱਲਾਂ ਇਹਨੂੰ ਮਜਬੂਰੀ ਵਿੱਚ ਇੰਡੀਆ ਗਠਬੰਧਨ ਨਾਲ ਜੁੜੇ ਹੋਣ ਕਰਕੇ ਲੈਣੀਆਂ ਪੈ ਰਹੀਆਂ, ਤੇ ਉਹਦੇ ਤੇ ਹੋਰ ਵੀ ਪਾਰਟੀਆਂ ਲੈ ਰਹੀਆਂ, ਇਹ ਵੀ ਲੈ ਰਹੀ। ਹਾਂਜੀ,
ਇਹਦੇ ਬਾਹਰ ਆਉਣ ਨਾਲ ਕੀ ਅਸਰ ਪਿਆ ਹੋਵੇਗਾ, ਕੀ ਅਸਰ ਪੈ ਰਿਹਾ?
ਬਾਹਰ ਆਉਣ ਨਾਲ ਬਾਹਰ ਆਉਣ ਨਾਲ ਸਿੱਧਾ ਅਸਰ ਪਿਆ ਇਹਦਾ ਵੀ ਉੱਥੇ ਬਲ ਮਿਲੇਗਾ ਇਹਦੀ ਕੰਪੇਨ ਨੂੰ। ਦਿੱਲੀ ਦੇ ਵਿੱਚ ਚਾਰ ਸੀਟਾਂ ਤੇ ਲੜ ਰਿਹਾ, ਉੱਥੇ ਉੱਥੇ ਜ਼ਰੂਰ ਅਸਰ ਹੋਇਆ ਪਏਗਾ। ਹਰਿਆਣਾ 'ਚ ਬਹੁਤਾ ਅਸਰ ਨਹੀਂ ਪਏਗਾ, ਜਾਂ ਪਏਗਾ ਇਹਦਾ ਥੋੜਾ ਜਿਹਾ ਅਸਰ ਪੈ ਸਕਦਾ, ਪਰ ਪੰਜਾਬ ਵਿੱਚ ਜੇ ਕੇਜਰੀਵਾਲ ਆਉਂਦਾ ਇਹਦਾ ਉਲਟਾ ਅਸਰ ਪਵੇਗਾ।
ਕਿਉਂ
ਇੱਥੇ ਪੰਜਾਬ ਦੇ ਵਿੱਚ ਤਾਂ ਪੰਜਾਬ ਵਿੱਚ ਕਿਹਾ ਜਾਂਦਾ ਵੀ ਇਹ ਤਾਂ ਸਾਰਾ ਕਬਜ਼ਾ ਕਰੀ ਬੈਠੇ ਭਗਵੰਤ ਮਾਨ, ਤਾਂ ਇਹਨਾਂ ਦਾ ਇਹਨਾਂ ਦੇ ਨਾਲ ਇਹਨਾਂ ਦੀ ਮਰਜ਼ੀ ਮੁਤਾਬਕ ਚੱਲ ਰਿਹਾ, ਦਿੱਲੀ ਵਾਲਿਆਂ ਦੀ ਮਰਜ਼ੀ ਮੁਤਾਬਕ ਕੰਮ ਕਰ ਰਿਹਾ। ਇੱਥੇ ਤਾਂ ਇੱਥੇ ਕਿਸੇ ਵੀ ਥਾਂ ਤੇ ਜਾ ਵੜੇ, ਇੱਥੇ ਲੋਕਾਂ ਨੇ ਨਾ ਇਕੱਠ ਹੋਣੇ ਉਸ ਤਰੀਕੇ ਨਾਲ ਜਿਹੜੇ ਇਹਦੇ ਦੋ ਹਜ਼ਾਰ ਚੌਦਾਂ ਚ ਹੁੰਦੇ ਰਹੇ ਸੀ ਕੇਜਰੀਵਾਲ ਦੇ, ਜਦੋਂ ਇਹ ਆਉਂਦਾ ਸੀ ਪੰਜਾਬ ਦੇ ਵਿੱਚ ਲੋਕ ਦੂਰੋਂ ਦੂਰੋਂ ਜਾਂਦੇ ਸੀਗੇ।
ਨਹੀਂ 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 ਉੱਨੀ ਦੇ ਵਿੱਚ, ਜਿਹੜੇ ਬਾਈ ਦੇ ਵਿੱਚ ਵੀ ਤਾਂ ਇਕੱਠ ਹੋਏ ਨਾ।
ਬਾਈ ਬਾਈ ਦੇ ਵਿੱਚ ਵੀ ਇਕੱਠ ਕਰਦਾ ਰਿਹਾ, ਪਰ ਹੁਣ ਨਹੀਂ ਹੁਣ ਹੁਣ ਨਹੀਂ ਹੋਣੇ। ਉਦੋਂ ਪਿੱਛੋਂ ਸਰਕਾਰ ਇਹਦੀ ਆ ਗਈ, ਲੋਕਾਂ ਨੇ ਦੇਖ ਲਿਆ, ਹੁਣ ਇਕੱਠ ਨਹੀਂ। ਹੁਣ ਇਹਦਾ ਇਕੱਠ ਦਾ ਨੈਗੇਟਿਵ ਇੰਪੈਕਟ ਪਊ, ਸ਼ਾਇਦ ਇਹਨੂੰ ਵੀ ਪਤਾ ਹੋਵੇ। ਸਾਡੇ ਮੁਤਾਬਕ ਤਾਂ ਇਹ ਆ ਵੀ ਇਹਦਾ ਨੈਗੇਟਿਵ ਇੰਪੈਕਟ ਪਊਗਾ, ਦਿੱਲੀ 'ਚ ਜ਼ਰੂਰ ਪੋਜ਼ਿਟਿਵ ਪਊਗਾ, ਹਰਿਆਣੇ 'ਚ ਕਿੰਨਾ ਪੈ ਸਕਦਾ ਮੈਂ ਕਹਿ ਨਹੀਂ ਸਕਦਾ। ਹਾਂਜੀ,
ਹਰਿਆਣੇ ਦੇ ਵਿੱਚ ਕੇਵਲ ਇੱਕ ਸੀਟ ਲੜ ਰਹੇ, ਨੌ ਸੀਟਾਂ ਕਾਂਗਰਸ ਲੜ ਰਹੀ ਹੈ।
ਹਾਂ, ਉਹਦੇ ਵਿੱਚ ਉਹ ਇੱਕ ਸੀਟ ਤੇ ਜਿਹੜੀ ਲੜ ਰਿਹਾ ਉਹਦੇ 'ਚ ਉਹਦਾ ਉਹਦੀ ਪੋਜੀਸ਼ਨ ਨੂੰ ਕਿੰਨਾ ਕੁ ਫਰਕ ਪਊ, ਕਿਉਂਕਿ ਆਲਰੇਡੀ ਉੱਥੇ ਉੱਥੇ ਇਹ ਨਹੀਂ ਇਹ ਜਿੰਦਲ ਲੜ ਰਿਹਾ ਹੈਗਾ, ਇੰਡਸਟਰੀਅਲਿਸਟ ਹੈ ਜਿਹੜਾ, ਜਿਹੜੀ ਸੀਟ ਇਹਨਾਂ ਕੋਲੇ ਹੈ।
ਜਿੰਦਰ ਇਨੈਲੋ ਦਾ ਅਭੈ ਚੌਟਾਲਾ ਹੈ।
ਹਾਂ, ਇੱਕ ਚੌਟਾਲਾ ਹੈ ਤਿੰਨੇ। ਹੁਣ ਇਹ ਨਹੀਂ ਪਤਾ ਲੱਗ ਸਕਦਾ ਵੀ ਕਿੰਨੀ ਕੁ ਇਹਦੀ ਪੋਜੀਸ਼ਨ ਹੋ ਰਹੀ ਹੈ, ਤੇ ਜਿੰਦਲ ਦੀ ਪੋਜੀਸ਼ਨ ਆਲਰੇਡੀ ਉੱਥੇ ਕੋਈ ਬਹੁਤੀ ਚੰਗੀ ਨਹੀਂ ਹੈ, ਇਸ ਕਰਕੇ ਲੜਾਈ ਦੂਜੇ ਪਾਸੇ ਵੀ ਹੋ ਸਕਦੀ ਹੈ, ਉਹਦੇ 'ਚ ਫਾਇਦਾ ਵੀ ਇਹਦਾ ਹੋ ਸਕਦਾ। ਪਰ ਪੰਜਾਬ ਦੇ ਵਿੱਚ ਤਾਂ ਬਿਲਕੁਲ ਪਤਾ ਹੈ ਵੀ ਇੱਥੇ ਆ ਕੇ ਇਹਨਾਂ ਨੇ ਤਿੰਨ ਸੌ ਯੂਨਿਟ ਬਿਜਲੀ ਫ੍ਰੀ ਦੇਣ ਤੋਂ ਬਿਨਾਂ ਹੋਰ ਕੁਝ ਵੀ ਨਹੀਂ ਕੀਤਾ। ਇਸ ਕਰਕੇ ਇੱਥੇ ਪੰਜਾਬ ਦੇ ਵਿੱਚ ਤਾਂ ਹੁਣ ਕਿਵੇਂ ਮੰਨ ਲੈਣਗੇ ਜਿਹੜਾ ਕਾਂਗਰਸ ਦਾ ਉੱਥੇ ਮੈਨੀਫੈਸਟੋ, ਉਹਦੇ ਤਾਂ ਕਿਹਾ ਵੀ ਅਸੀਂ ਇੱਕ ਲੱਖ ਆ ਜਿਹੜੀ ਘਰੇਲੂ ਔਰਤ ਆ ਉਹਨੂੰ ਦੇਵਾਂਗੇ ਪੈਸਾ, ਅਸੀਂ ਜਿਹੜੀ ਘਰ ਦੇ ਵਿੱਚ ਕੋਈ ਕੰਮ ਕਰਦੀ ਹੈ, ਨੌਕਰੀ ਨਹੀਂ ਕਰਦੀ ਬਾਹਰ, ਜਿਹੜੇ ਕੰਮ ਦੀ ਕੀਮਤ ਨਹੀਂ ਪੈਂਦੀ ਰਹੀ ਤਾਂ ਅਸੀਂ ਉਸ ਉਸ ਔਰਤ ਦੀ ਉਸ ਮਿਹਨਤ ਦਾ ਫਲ ਦੇਵਾਂਗੇ, ਇੱਕ ਲੱਖ ਰੁਪਈਆ ਉਹਨੂੰ ਸਾਲ ਦਾ ਦਿਆ ਕਰਾਂਗੇ। ਇਹ ਇਹ ਗੱਲ ਕਹਿ ਕੇ ਦਿਖਾਵੇ ਇਹ। ਇਹਨੇ ਤਾਂ ਜਿਹਨੂੰ ਕਿਹਾ ਸੀ ਅਸੀਂ ਔਰਤਾਂ ਨੂੰ ਦੇਣਾ, ਉਹ ਨਹੀਂ ਦਿੱਤਾ। ਇਹਨਾਂ ਨੇ ਇੱਕ ਹਜ਼ਾਰ ਰੁਪਈਆ ਵੀ ਨਹੀਂ ਦਿੱਤਾ ਜਿਹੜਾ ਪੰਜਾਬ ਦੇ ਵਿੱਚ,
ਪਰ ਦਿੱਲੀ ਦੇ ਦਿੱਲੀ 'ਚ ਦਿੱਲੀ 'ਚ ਦੇਣਾ ਸ਼ੁਰੂ ਕੀਤਾ, ਪੰਜਾਬ 'ਚ ਨਹੀਂ ਦਿੱਤਾ
ਪੰਜਾਬ 'ਚ ਨਹੀਂ ਦਿੱਤਾ, ਦਿੱਲੀ 'ਚ ਦੇਣਾ ਸ਼ੁਰੂ ਕੀਤਾ ਕਿ ਪੰਜਾਬ ਵਿੱਚ ਇਹਦਾ ਇੰਪੈਕਟ ਆ ਉਹ ਨੈਗੇਟਿਵ ਪਊ, ਉਲਟ ਪਊ ਅਸਰ। ਤੇ ਮੈਨੂੰ ਨਹੀਂ ਲੱਗਦਾ ਕਿ ਪੰਜਾਬ 'ਚ ਐਡੀ ਛੇਤੀ ਤੇਜ਼ੀ ਨਾਲ ਆ ਜਾਏ, ਨਹੀਂ ਤਾਂ ਹੁਣ ਆ ਜਾਣਾ ਚਾਹੀਦਾ ਸੀ ਹੁਣ ਤੱਕ ਇਹਨੂੰ, ਪੰਜਾਬ ਦੇ ਵਿੱਚ ਨਹੀਂ ਆ ਰਿਹਾ। ਸੋ ਇਸ ਕਰਕੇ ਦਿੱਲੀ ਦੇ ਵਿੱਚ ਇਹਦਾ ਪੋਜ਼ਿਟਿਵ ਅਸਰ ਪੈ ਸਕਦਾ, ਪਊਗਾ ਵੀ, ਪਰ ਇੱਥੇ ਨਹੀਂ ਪੈਂਦਾ। ਇਸੇ ਕਰਕੇ ਸ਼ਾਇਦ ਉਹਨੂੰ ਨਹੀਂ ਸੱਦਿਆ ਜਾ ਰਿਹਾ।
ਜੀ।
ਮੈਨੂੰ ਕੋਈ ਪਲਾਨ ਵੀ ਨਹੀਂ ਲੱਗਦੀ ਵੀ ਇੱਥੇ ਕੋਈ।
ਮੇਰਾ ਖਿਆਲ ਇਹ ਵੀ ਹੈ, ਦਿੱਲੀ ਦੀਆਂ ਚੋਣਾਂ ਛੇਵੇਂ ਪੜਾਅ 'ਚ ਆ, ਪੰਜਾਬ ਦੀਆਂ ਸੱਤਵੇਂ ਪੜਾਅ 'ਚ ਆ। ਮੇਰਾ ਖਿਆਲ ਸੱਤਵੇਂ ਪੜਾਅ ਤੱਕ ਆਉਂਦੇ ਆਉਂਦਿਆਂ ਤਾਂ ਪੰਜਾਬ 'ਚ ਆਉਣਾ ਹੀ ਹੋਏਗਾ ਨਾ।